ਕਹਿੰਦੇ ਵਲੌਗ ਸਟਾਰਟ ਕਰ ਲਿਆ ਅੱਜ ਮਿੱਤਰੋ ਅੱਜ ਤੇ ਅੱਧੀ ਰਾਤ ਨੂੰ। ਤੇ ਕਹਿੰਦੇ ਇੱਥੇ ਸੋਫਾਜ਼ ਲੱਗੇ ਹੋਏ ਨੇਗੇ, ਉਹ ਦੇਖਣਾ ਨਾ ਜੱਗੀ। ਅੱਜ ਥੋੜੀ ਤਬਦੀਲੀ, ਹੁਣ ਕਹਿੰਦੇ ਦੋ ਦੋ ਜਾਣੇ ਅੱਜ ਕਰਾਂਗੇ, ਫਾਈਨਲ ਮੈਚ ਲੱਗੂਗਾ।
ਆ ਕਰਵਾ ਲਏ ਬਾਈ, ਸਾਈਨ ਕਰਵਾ ਲਏ ਇਹਨਾਂ ਨੇ। ਜਿਵੇਂ ਕਰੋਨਾ ਟਾਈਮ ਵੇਲੇ ਨਹੀਂ ਜੰਗ ਲਈ ਯੋਧੇ ਜਾਂਦੇ ਨੇ। ਲੈ ਵੀ ਕਹਿੰਦੇ ਬਹੁਤ ਹੀ ਜ਼ਬਰਦਸਤ ਮੁਕਾਬਲਾ ਸੀ ਦੋਨੇ ਆ।
ਰੈਡੀ ਗੋ। ਕਹਿੰਦੇ ਵਲੌਗ ਸਟਾਰਟ ਕਰ ਲਿਆ ਅੱਜ ਮਿੱਤਰੋ ਅੱਜ ਤੇ ਅੱਧੀ ਰਾਤ ਨੂੰ। ਤੇ ਅੱਜ ਚੱਲੇ ਅਸੀਂ, ਨਹੀਂ ਨਹੀਂ, ਅੱਜ
ਮੈਂ ਤਾਂ ਲਾਤਾ ਸੀ ਬਾਬਾ ਗੇਟਾਂ ਨੂੰ ਜਿੰਦਾ।
ਅੱਜ ਸਾਰਾ ਦਿਨ ਪਤਾ ਨਹੀਂ ਬੰਦਾ ਕਿੱਥੇ ਰਿਹਾ ਜਿਹੜਾ ਬਲੌਗ ਹੁਣ ਸਟਾਰਟ ਕੀਤਾ ਉਹਨੇ।
ਅੱਜ ਨਹੀਂ, ਅੱਜ ਫਿਰ ਗਏ ਹੀ ਨਹੀਂ। ਨਾ ਤਾਂ ਤੁਹਾਨੂੰ ਦੱਸਣਾ ਚਾਹੁੰਦੇ, ਸਾਨੂੰ ਨਾਲ ਲੈ ਕੇ ਜਾਂਦੇ ਨੇ ਇਹ ਕਿਤੇ।
ਨਹੀਂ ਨਹੀਂ, ਗੱਡੀ
ਅੱਜ ਅਸੀਂ ਘਰੇ ਸੀਗੇ
ਸਹੀ ਗੱਲ ਆ, ਕਰੇ
ਵੀਰੇ, ਅੱਜ ਦਰਅਸਲ ਗੱਲ ਕੀ ਸੀ, ਅੱਜ ਹੈਗਾ ਜੀ ਫੈਮਿਲੀ ਟਾਈਮ।
ਤਾਂ ਕਰਕੇ ਬਲੌਗ ਸ਼ੂਟ ਨਹੀਂ ਹੋਇਆ। ਚੁੱਪ ਕਰ ਜਾਓ ਜੀਜੂ ਹੁਣ 2 ਮਿੰਟ।
ਠੀਕ ਨਹੀਂ ਉਹ
ਅੱਛਾ, ਫਿਰ ਅਸੀਂ ਵੀ ਫੈਮਿਲੀ 'ਚ ਹੀ ਆਉਣੇ ਵੈਸੇ। ਚਲੋ ਕੋਈ ਗੱਲ ਨਹੀਂ, ਤੁਸੀਂ ਨਹੀਂ ਮੰਨਦੇ
ਓਏ ਨਹੀਂ ਨਹੀਂ ਵੀਰੇ,
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ
ਬਾਈ, ਅਸੀਂ ਕੋਈ ਗੱਲ ਨਹੀਂ।
ਉਹ ਫੈਮਿਲੀ ਦੀ ਗੱਲ ਨਹੀਂ ਕਰ ਰਿਹਾ ਮੈਂ ਵੀ
ਬਾਈ।
ਤੇ ਅਸੀਂ ਤਾਂ ਫੈਮਿਲੀ ਮੰਨਦੇ, ਸਭ ਦਾ ਜੀਜੂ ਮੰਨਦੇ ਹਨਾ
ਮੈਂ।
ਅਸੀਂ ਤਾਂ ਪ੍ਰਾਹੁਣਾ ਪ੍ਰਾਹੁਣਾ ਹੁਣ ਮੈਂ ਘਰੇ ਬਾਈ ਐਂ ਕਹਿ ਕੇ ਐਵੇਂ ਪ੍ਰਾਹੁਣੇ ਨਾ ਜਾਂਦੇ ਆ।
ਜਦ ਆਪਾਂ ਨੂੰ ਲੈ ਕੇ ਨਹੀਂ ਗਏ, ਚੱਲ ਕੋਈ ਗੱਲ ਨਹੀਂ, ਪ੍ਰਾਹੁਣੇ ਨਾਲ ਜਾਂਦੇ ਆ।
ਹਾਂ, ਜਮੀ ਟੈਨਸ਼ਨ ਹੀ ਖਤਮ ਹੋ ਜਾਂਦੀ ਹੈ ਘਰਦਿਆਂ ਨੂੰ।
ਹੁਣ ਅਸੀਂ ਜਾਂਦੇ ਆ ਹੰਡਿਆਏ। ਨਹੀਂ ਨਹੀਂ, ਹੁਣ ਚੱਲੇ ਅਸੀਂ ਆਊਟਲੈਟ।
Outlet bro,
ਜੇ ਟਾਈਮ ਮਿਲਿਆ, ਉੱਥੇ ਮਾਹੌਲ ਹੋਇਆ, ਖੇਡਾਂਗੇ। ਅੱਜ ਵੀ ਬੋਲਿੰਗ ਕਰਾਂਗੇ, ਅੱਜ ਵੀ ਮੈਚ ਪੂਰੇ ਜੇ ਫਾਸਲੇ ਲੱਗੇ।
ਅੱਜ ਵੀ ਪੈਣਗੇ ਝੂਟੇ। ਓਏ ਅੱਜ ਉਹ ਚਲਾਵਾਂਗੇ, ਉਹ ਗੋ ਰਾਈਡਿੰਗ ਕਹਿੰਦੇ ਨੇ ਇਹ, ਉਹ
ਨਹੀਂ ਉਹ ਬਈ ਯਾਰ ਤਿੰਨ ਤਿੰਨ ਜਣਿਆਂ ਨੂੰ ਨਾ ਸੈੱਟ ਨਹੀਂ ਆਉਣਾ
ਓਏ ਉਹ
ਦੇਖਦੇ।
ਕੰਮ।
ਆਪਾਂ ਹੱਲ ਕਰਾਂਗੇ ਉਹਦਾ।
ਚੱਲ ਹੱਲ ਕਰ ਲਾਂਗੇ ਕੋਈ।
ਹੱਲ ਪਤਾ ਕਿਵੇਂ ਕਰਾਂਗੇ?
ਹਾਂਜੀ,
ਮਤਲਬ ਆਪਾਂ ਤਿੰਨ ਦੀਆਂ ਟਿਕਟਾਂ ਖਰੀਦਦੇ ਉਹਨਾਂ ਤੋਂ।
ਅੱਛਾ
ਠੀਕ ਆ ਜੀ,
ਇੱਕ ਬੰਦਾ ਪਹਿਲਾਂ ਤਾਂ ਬਲੌਗ ਬਣਾਊਗਾ ਦੇਖ
ਹਾਂ
ਠੀਕ ਹੈ ਜੀ।
ਬਾਹਰ ਰਹਿ ਕੇ, ਠੀਕ ਹੈ।
ਓਕੇ, ਤਿੰਨ ਚਲਾਵਾਂਗੇ।
ਉਦੋਂ ਬਾਅਦ ਜਦੋਂ ਬੰਦੇ ਨੇ ਗੇੜੇ 'ਚ ਦੇ ਲਏ ਇੱਕ ਨੇ,
ਹਾਂਜੀ,
ਨਹੀਂ ਪਤਾ ਕੀ ਕਰਾਂਗੇ ਜੀ,
ਫਿਰ ਦੂਜਾ ਬੰਦਾ
ਇਹ ਦੋ ਦੋ ਨਾ ਮੇਰੇ ਹਿਸਾਬ ਨਾਲ ਦੋ ਦੋ ਦੀ ਚੱਲ।
ਨਹੀਂ ਪਤਾ ਕੀ ਕਰਾਂਗੇ, ਦੋ ਦੋ ਕਰਾਂਗੇ, Race ਲਾਵਾਂਗੇ ਦੋ ਦੋ ਦੇ ਵਿੱਚ।
ਹਾਂ, ਦੋ ਦੋ ਦੀ ਸੈੱਟ ਰਹੂ ਜੀ।
ਚੱਲ ਹਾਂ, ਇਹ ਵੀ
ਇਹ ਸੈੱਟ ਆ,
ਤਿੰਨ ਦਾ ਕਿਸੇ ਨੇ ਕੌਣ ਬਾਹਰੇ ਖੜੂ ਹੁਣ
ਓਏ ਹਾਂ, ਓਏ ਮੈਚ ਫਸਾਵਾਂਗੇ। ਫਿਰ ਇੱਕ ਗੱਲ ਹੋਰ
ਐਂ ਕਰ ਲਾਂਗੇ।
ਬਾਈ।
ਹੋਊਗਾ,
ਆਪਾਂ ਨਾ ਪੁੱਗ ਦਾ
ਹਾਂ ਜੀ।
ਪਹਿਲਾਂ ਦੋ ਹੀ ਮੈਂ ਦੱਸਦਾ ਹੁਣ ਤੁਹਾਨੂੰ, ਮੈਂ ਵੀ ਮਾੜਾ ਜਿਹਾ ਇੱਧਰੋਂ ਕੱਢ ਹੀ ਲਵਾਂ, ਮੈਨੂੰ ਵੀ ਕੰਟੈਕਟ ਮਿਲ ਗਿਆ
ਪਗਾੜਾ ਕਰਾਂਗੇ। ਜਿਹਦਾ ਕਿਹਦਾ।
ਤੇ ਹਾਂ, ਤੇ ਪਤਾ ਅੱਜ ਅਸੀਂ ਕਰਾਂਗੇ ਚਲੋ ਰਾਈਡਿੰਗ
ਗੱਲਾਂ ਕਰਨ ਦਾ। ਤੂੰ ਆਪਦਾ ਛੇਤੀ ਨਿਬੇੜ।
ਹਾਂਜੀ,
ਉੱਥੇ। ਤੇ ਆਹ ਮੁੰਡਾ ਸਾਡਾ।
ਹਰਜਿੰਦਰ, ਇਹਨੂੰ ਭਰਾ ਨੂੰ ਮੈਂ ਫੋਨ ਲਾਇਆ, ਮੈਨੂੰ ਕਹਿੰਦਾ ਰਹਿਣ ਦੋ, ਹੁਣ ਤਾਂ ਮੈਂ ਜੰਦੇ ਲਾਇਆ ਆ। ਮੈਂ ਨਾ, ਮੈਂ ਜੀਜੂ ਨੇ ਕਿਹਾ ਜਵਾਬ ਤਾਂ ਦੇਣਾ ਨਹੀਂ ਆਪਾਂ।
ਉਹ ਮੈਂ ਮੈਨੂੰ ਐ ਜੀ ਮੈਂ ਵੀ
ਜੱਗੀ, ਕੀ ਸਲਾਹ?
ਮੇਰੇ ਸਾਲੇ ਗੱਲ ਤਾਂ ਇਹ ਆ,
ਜੱਗੀ, ਜੱਗੀ, ਕੁਝ ਪੁੱਛ ਰਿਹਾ ਵੀਰੇ।
ਘਰ ਦੇ ਕਹਿੰਦੇ ਹੋਣਗੇ ਵੀ ਮੇਰੇ ਸਾਲੇ ਦਾ ਘਰ ਦੇ ਆਏ ਕਹਿੰਦੇ ਹੋਣਗੇ ਵੀ।
ਹਾਂ ਠੀਕ ਹੈ ਕੰਮ। ਤੇਰਾ ਗੱਲ ਬਾਤ ਆ ਲੱਤ ਆਏ ਕਹਿੰਦੇ ਹੋਣਗੇ।
ਇਹ ਪ੍ਰਾਹੁਣਾ ਜਿਹੜਾ ਇਹ ਤੁਰਦੀ ਅੱਧੀ ਰਾਤ ਨੂੰ ਇੱਧਰ ਲੈ ਕੇ ਜਾਂਦੇ ਨੇ
ਮੈਂ ਕਿਹਾ ਸੀ ਘਰੇ, ਮੈਂ ਕਿਹਾ ਵੀ ਮੈਂ ਇੱਕ ਦੋ ਦਿਨ ਨਹੀਂ ਇੱਥੇ, ਮੈਂ ਕਿਹਾ ਵੀ ਕੋਈ ਗੱਲ ਨਹੀਂ ਹਨਾ ਵੀ ਗਏ ਹੋਏ ਸੀ।
ਹੋਰ ਰਾਤਾਂ ਦੇ ਰਾਜੇ ਨੇ, ਰਾਤਾਂ ਦੇ ਰਾਜੇ ਨੇ। ਹਾਂ ਹਾਂ ਹਾਂ, ਨਹੀਂ ਫਿਰ ਹੈਗੇ ਵੀ ਇੱਕ ਦੋ ਦਿਨ ਨੇ ਯਾਰ, ਬਾਹਰੋਂ ਮਸਾ ਤਾਂ ਆਏ ਨੇ, ਸਾਡਾ ਵੀ ਜੀ ਲੱਗਿਆ ਹੋਇਆਗਾ।
ਹਾਂ,
ਮਿਸ ਕਰਦੇ ਜੀ ਅਸੀਂ ਤੁਹਾਨੂੰ।
ਕਹਿੰਦੇ ਚੱਲ ਭਾਈ ਵਗ ਜਾ।
ਤੇ ਦਿਲੋਂ ਉਹ ਵੀ ਪੂਰਾ।
ਦਿਲੋਂ।
ਤੇ ਪਰ ਤੁਹਾਨੂੰ ਸਾਨੂੰ ਨਾਲ ਲੈ ਕੇ ਨਹੀਂ ਆਂਦੇ, ਚੱਲ ਕੋਈ ਗੱਲ ਨਹੀਂ। ਉਹ ਅੱਜ ਸਾਨੂੰ ਪਤਾ ਲੱਗ ਗਿਆ, ਕਹਿੰਦੇ ਫੈਮਿਲੀ ਨਾਲ ਵੀ ਟਾਈਮ ਸਪੈਂਡ ਕਰਨਾ ਅਸੀਂ ਵੀ ਚੱਲ ਅਸੀਂ ਸਮਝ ਲਿਆ ਵੀ ਜ਼ਰੂਰੀ ਆ।
ਜ਼ਰੂਰੀ ਆ ਉਹ ਵੀ।
ਤੇ ਹੁਣ ਤੁਹਾਨੂੰ ਜਾ ਕੇ ਮਿਲਾਉਣੇ ਆ ਉੱਥੇ, ਕਰਦੇ ਆ ਬੋਲਿੰਗ, ਕੁਝ ਵੀ ਕਰਦੇ ਆ, ਚਲੋ ਤੁਹਾਨੂੰ ਦਿਖਾਵਾਂਗੇ।
ਉਹਦੇ ਆਪਣਾ ਮੈਚ ਲੱਗਿਆ ਸੀ ਬੋਲਿੰਗ ਦਾ, ਅੱਜ ਮੈਚ ਲੱਗੂਗਾ ਸਪੀਡਿੰਗ ਦਾ।
ਸਪੀਡਿੰਗ ਦਾ। ਚਲੋ ਕੁਛ ਨਾ ਕੁਛ ਤੁਹਾਨੂੰ ਕਰਕੇ ਦਿਖਾਵਾਂਗੇ। ਤੇ ਚਲੋ ਮਿਲਦੇ ਆ ਹੁਣ ਜਾ ਕੇ ਹੰਡਿਆਏ। ਤੇ ਮੁੰਡਾ ਸਾਡਾ ਇਹ ਬਿਜ਼ੀ ਰਹਿੰਦਾ, ਪਤਾ ਨਹੀਂ ਕਿੱਧਰ ਬਿਜ਼ੀ ਰਹਿੰਦਾ ਕਿੱਧਰ ਨਾ। ਤੇ ਚਲੋ ਕੋਈ ਨਹੀਂ, ਬਿਜ਼ੀ ਲਾਈਫ ਆ ਤੇ ਸਕੇਜੂਲ ਬਿਜ਼ੀ ਆ ਕਹਿੰਦਾ ਮੁੰਡੇ ਦਾ। ਹਾਂ, ਚਲੋ ਮਿਲਦੇ ਆ ਹੁਣ ਜਾ ਕੇ Handiaya Outlet।
ਚੰਗੇ ਸੱਦੇ ਦੇ ਚੁਬਾਰੇ ਲੱਗਦੇ। ਕਾਤੋਂ ਤੇਰੇ ਜਿਹੀਆਂ ਕੁੜੀਆਂ ਨੂੰ ਤੇ ਮੁੰਡੇ ਤੇਰੇ ਜਿਹੇ ਪਿਆਰੇ ਲੱਗਦੇ। ਕਾਤੋਂ ਮੇਰੇ ਜਿਹੀਆਂ ਕੁੜੀਆਂ ਨੂੰ
ਕਹਿੰਦੇ ਫਰਨੀਚਰ ਦੇਖਣਾ ਇੱਥੇ ਵੀ। ਤੇ ਉਹਦੇ ਆਪਾਂ ਇੱਕ ਜੀਜੂ ਦੇ ਬਲੌਗ 'ਚ ਦੇਖਿਆ ਸੀਗਾ, ਇਹ ਵੁੱਡਸ ਵਾਲੇ ਤੇ ਫਿਰਦੇ ਨੇ। ਤੇ ਕਹਿੰਦੇ ਇੱਥੇ ਸੋਫਾਜ਼ ਲੱਗੇ ਹੋਏ ਨੇਗੇ, ਉਹ ਦੇਖਣਾ ਹਨਾ ਜੱਗੀ? ਅੱਜ ਤਾਂ ਲਈ ਲੈਣਾ।
ਤਾਂ ਲਈ ਲੈਣਾ, ਤਾਂ ਜੀਜੇ ਨੂੰ ਨਾਲ ਲੈ ਕੇ ਆਇਆ ਸਪੈਸ਼ਲ।
ਹਾਂ, ਖਰਚਾ ਕਰਾਂਗੇ ਅੱਜ ਤਾਂ। ਕਿਹੜਾ ਉਧਰ ਨਹੀਂ ਪਿਆ ਸੀ ਸੋਫਾ, ਉਹ ਲੈਣਾ ਜੀਜਾ, ਜਿਹੜਾ ਇੱਕ ਉਧਰ ਨਾ ਬੜਾ ਸੋਹਣਾ ਪਿਆ। ਚਲੋ ਤੁਹਾਨੂੰ ਜਾ ਕੇ ਦਿਖਾਉਣਾ ਕਿਹੜਾ ਲੈਣਾ ਕਿਹੜਾ ਨਹੀਂ। ਬਾਕੀ ਤੁਹਾਨੂੰ ਦੱਸ ਦਈਏ, ਅੱਜ ਅਸੀਂ ਬਹੁਤ ਟਾਈਮ ਬਾਅਦ ਮਿਲੇ ਆ, ਹਨਾ ਬਾਈ?
ਬਹੁਤ ਘੰਟੇ ਬਾਅਦ ਮਿਲਿਆ ਮੈਂ ਮੇਰੇ ਭਰਾ ਨੂੰ।
ਚਲੋ ਤੁਹਾਨੂੰ ਮਿਲਦੇ ਆ ਜਾ ਕੇ।
ਹਾਂ, ਓਕੇ।
ਆਓ। ਆਉਂਦੇ ਨੇ ਇੱਥੇ, ਇੱਥੇ ਆ ਜਾਂਦੇ ਨੇ। ਅਸੀਂ ਨਵੀ ਨੂੰ ਦੱਸਣਾ ਚਾਹੁੰਦੇ ਹਾਂ, ਨਵੀ ਦੇਖ ਅੱਜ ਤੁਹਾਡੇ ਬਗੈਰ, ਪਰ ਆਏ ਉੱਥੇ ਹੀ ਆ ਅਸੀਂ।
ਮੈਂ ਇਹੀ ਕਹਿਣਾ ਮੈਂ।
ਹਾਂ ਜੀ ਹਾਂ।
ਸਾਡੀ ਮੀਟਿੰਗ ਇੱਥੇ ਹੀ ਹੁੰਦੀ ਹੈ ਜੀ।
ਸਾਡੀ ਮੀਟਿੰਗ ਇੱਥੇ ਹੀ ਹੁੰਦੀ ਹੈ।
ਸਾਡੀ ਮੀਟਿੰਗ।
ਇੱਥੇ ਬਹਿ ਕੇ ਦਾਲ ਸਬਜ਼ੀ ਖਾ ਕੇ ਜਾਓ।
ਭਾਂਡੇ ਆਪਣੀ ਨੇ।
ਉਹ ਨਹੀਂ ਓਏ।
ਵਾਹਿਗੁਰੂ ਆ ਜਾ ਗੱਡਾ।
ਉਹ ਵੀ ਪੰਜ ਛੇ
ਖੜੇ ਨੇ ਮਾਮੇ ਆ।
ਮਾਮੇ ਦਾ
ਉਹ ਵੀ ਛੇ ਜਾਣੇ ਆ ਰੌਕਸ।
ਮੈਂ ਕਿਹੜਾ
ਆ ਕੀ ਆ ਯਾਰ ਯਾਰ।
ਕਿਹੜੇ ਚਾਹੇ ਸੇ ਸੂ ਹੁਣ ਵਿੱਚ ਹੀ
ਤੇ ਲੱਗਦਾ ਕਹਿੰਦਾ ਕਿੱਥੇ ਆਉਂਦੇ ਨੇ ਐਂਡ ਤੇ ਜੂਡੀਓ। ਜੂਡੀਓ ਸਾਂਭ ਲੈਂਦਾ, ਕੁਛ ਨਾ ਕੁਛ ਲੈ ਆਉਣੇ ਅਸੀਂ ਜੂਡੀਓ ਤੋਂ, ਹਨਾ ਓਏ? ਜੀਜੂ ਦਾ ਬੁਲਾ ਲਓ। ਜੀਜੂ, ਜਦੋਂ ਕੰਮ ਅੜ ਜੇ ਨਾ ਸਾਡਾ ਵੀ ਕੁਛ ਲੈਣ ਦੀ ਐਨ ਹੋਵੇ, ਆ ਜੂਡੀਓ ਆ ਜਾਂਦੇ, ਜੂਡੀਓ ਸਾਂਭ ਲੈਂਦਾ ਸਾਨੂੰ, ਇੱਕ ਅੱਧੀ ਚੀਜ਼ ਲੈ ਜਾਂਦੇ ਆ, ਮਿਲ ਜਾਂਦਾ ਜੀ। ਦੇਖੋ ਆਪਾਂ ਹੁਣ ਜਾ ਕੇ ਦਿਖਾਉਣੇ ਆ। ਜਾਂਦੇ ਤਾਂ ਐ ਨੇ ਭੱਜੇ ਜਿਵੇਂ ਨਾ, ਜਿਵੇਂ ਕੀ ਲੈਣਾ ਹੁੰਦਾ। ਚੱਲ ਕੁਛ ਵੀ ਲੈ ਲਓ।
ਲਾਵਾਂ ਲਾਵਾਂ।
ਉਰੇ ਆ, ਕੀ ਲੈਣੀ ਇਹਨੇ?
ਲਾਵਾਂ।
ਉਹ ਤਾਂ ਚੱਲ ਦਵਾ ਦਾਂਗੇ ਤੈਨੂੰ ਟਾਈਮ ਤੇ। ਤੇ ਪੈਂਟ ਇਹਨੂੰ ਨਾ ਦਵਾਉਣੀ ਆ ਮੁੰਡੇ ਨੂੰ, ਸ਼ਰਟ। ਸ਼ਰਟ ਸੋਹਣੀ ਦੇਖੋ ਕਿੰਨੀ ਆ।
ਆ ਲੈ ਲਾ ਵਾਲੀ ਜੱਜੀ ਲਾ ਲਊ।
ਇਧਰ ਦੇਖ, ਉਧਰ ਆ, ਉਰੇ ਤਾਂ ਆ।
ਕਿੰਨੇ ਸੋਹਣੇ ਸੋਹਣੇ ਮੁੰਡੇ ਓਏ।
ਇੱਧਰ।
ਹੁਣ ਦੇਖ।
ਆ ਬਲੌਗ ਵਾਲੇ ਕਹਿੰਦੇ, ਕਹਿੰਦੇ ਸਾਰੇ ਦਿਖਾਵਾਂ।
ਸਾਰੇ ਦਿਖਾ, ਸਾਰੇ ਐ ਐ ਕਰਕੇ ਆ। ਵਾਓ।
ਐ ਨਹੀਂ, ਇਹ ਤਾਂ ਬਲੌਗ ਚ ਨਹੀਂ ਆਉਣਾ ਫਿਰ।
ਕਿੰਨੇ ਸੋਹਣੇ ਮੁੰਡੇ ਓਏ।
ਹਾਏ। ਹਾਂ ਕਹਿੰਦੇ ਹੁਣ Race ਲੱਗੂਗੀ ਮੁੰਡਿਆਂ ਦੀ। ਅੱਗੇ ਉਰੇ ਆ, Race ਤਾਂ ਲਾਉਣੀ ਆ, ਅਸੀਂ ਲਾਵਾਂਗੇ ਆਪਸ ਚ।
ਆੜੀ ਗੱਲ ਸੁਣ ਲਓ,
ਉਹਦਾ ਠੀਕ ਆ। ਥੋੜੀ ਤਬਦੀਲੀ ਹੁਣ ਕਹਿੰਦੇ ਦੋ ਦੋ ਜਾਣੇ ਅੱਜ ਕਰਾਂਗੇ, ਫਾਈਨਲ ਮੈਚ ਲੱਗੂਗਾ।
ਫਾਈਨਲ ਦੋ ਜਣੇ ਨਿਕਲਣਗੇ, ਚਾਰ ਜਣੇ ਤੋਂ।
ਫਾਈਨਲ, ਹਾਂ ਕੱਲ ਨੂੰ ਫਾਈਨਲ ਮੈਚ ਲੱਗੂ ਕੱਲ ਨੂੰ।
ਲੱਗੂ ਕੱਲ ਨੂੰ।
ਆ ਜੀਜਾ ਜੀ ਨੇ ਕਹਿਤਾ ਹੁਣ।
ਹਾਂ, ਉਹ ਦੇਖਾਂਗੇ ਵੀ ਕਿਹੜੇ ਜਿੱਤਦੇ ਨੇ ਅੱਜ।
ਠੀਕ ਆ, ਕਿਹੜਾ ਠੀਕ ਆ,
ਜਿਹੜੇ ਅੱਜ ਦੋ ਜਿੱਤਣਗੇ ਉਹਨਾਂ ਦਾ ਕੱਲ ਨੂੰ ਫਾਈਨਲ ਹੋਊਗਾ।
ਬਸ ਭਰਾ ਡਨ ਹੋ ਗਿਆ ਕੰਮ।
ਆਹ ਕਰਵਾ ਲਏ ਬਾਈ, ਸਾਈਨ ਕਰਵਾ ਲਏ ਇਹਨਾਂ ਨੇ। ਕਹਿੰਦੇ ਜੇ ਕਿਸੇ ਤੇ ਕੋਈ ਵੀ ਸੱਟ ਫੇਟ ਵੱਜਦੀ ਆ ਤਾਂ ਉਹ ਆਪਣੀ ਜ਼ਿੰਮੇਵਾਰੀ ਆਪ ਆ ਬਾਈ। ਇਹ ਸਾਰਾ ਇਹਨਾਂ ਨੇ ਲਿਖਿਆ ਹੋਇਆ ਇਹਦੇ ਵਿੱਚ,
ਇੰਗਲਿਸ਼ ਚ ਲਿਖਿਆ ਹੋਇਆ ਪਰ ਜੱਗੀ ਨੂੰ ਸਮਝ ਆ ਗਿਆ।
ਇੰਗਲਿਸ਼ 'ਚ ਲਿਖਿਆ ਹੋਇਆ। ਆਪਾਂ ਕੋਈ ਗੱਲ ਨਹੀਂ, ਜੱਗੀ ਟਰਾਂਸਲੇਟ ਕਰ ਲਾਂਗੇ ਬ్రో, ਨੋ ਵਰੀ।
ਓਏ ਉਹ ਚਿੱਠੀ ਵਾਲਿਆਂ ਵਾਂਗੂ ਚਿੱਠੀ ਫੜਵਾਉਣੇ ਆ।
ਆਹ ਦੇਖੋ ਜੀ, ਆਹ ਸਾਰਾ ਲਿਖਿਆ ਹੋਇਆ ਜੀ।
ਉਧਰ ਉਹ ਵੀ ਦੇਣਗੇ, ਮੈਨੂੰ ਵੀ ਦੇਣਗੇ।
ਲੈ ਇੱਧਰ ਫੜਾ ਜਾਨ ਬਾਈ, ਆਹ ਕਾਰਡ ਹੁਣ ਨਵੇਂ ਚੱਲੇ ਨੇ ਇੱਥੇ। ਕੋਈ ਨਾ ਇਹਨਾਂ ਨੂੰ ਜਾ, ਓਏ ਆਪਣੇ ਕੋਲ ਕੋਈ ਨਹੀਂ ਹੋਣਾ ਇੱਥੇ।
ਬਲੌਗ ਜਿਹੜਾ ਕੁਝ ਬੈਠਦੇ ਯਾਰ, ਹਿੱਲੇ ਜਾਂਦਾ ਕਿ ਤੈਨੂੰ ਪਤਾ ਨਹੀਂ ਲੱਗਦਾ।
ਲੈ ਵੀ ਕਹਿੰਦੇ ਕਰੋਨਾ ਜਿਵੇਂ ਕਰੋਨਾ ਟਾਈਮ ਵੇਲੇ ਨਹੀਂ, ਜੰਗ ਲਈ ਯੋਧੇ ਜਾਂਦੇ ਨੇ।
ਜੰਗਲੀ ਤਿਆਰ ਹੋ ਰਿਹਾ ਜੰਗਲੀ।
ਆ ਜਾਓ ਮੇਰੇ ਵੀਰੋ, ਤੁਹਾਨੂੰ ਬਾਹਰੇ ਦਿਖਾਉਣੇ ਆ। ਇੱਕ ਮਿੰਟ ਜੀ, ਸਾਡਾ ਭਰਾ ਜੱਗੀ ਰੈਡੀ ਹੋ ਗਿਆ। ਲਓ ਵੀ ਕਹਿੰਦੇ ਜੱਗੀ ਨੇ ਵੀ ਸਾਈਨ ਕਰਤੇ ਵੀ ਜੇ ਕੋਈ ਵੀ 60 ਵੇਟ 19 21 ਰੱਬ ਨਾ ਕਰੇ ਹੁੰਦੀ ਆ ਸਾਡੇ ਭਰਾ ਨਾਲ, ਤਾਂ ਇਹਦਾ ਆਪ ਜ਼ਿੰਮੇਵਾਰ ਹੋਵੇਗਾ। ਇੱਧਰ ਦੀ ਆ ਜਾ ਬਾਈ, ਐਗਜ਼ਿਟ ਆ ਇੱਧਰ ਦੀ ਆ। ਲਓ ਵੀ ਕਹਿੰਦੇ ਲੈ ਵੀ ਕਹਿੰਦੇ ਆਪਦੇ ਗੁਰੂਆਂ ਪੀਰਾਂ ਨੇ ਮੁੰਡਿਆਂ ਨੇ ਧਿਆ ਲਿਆ, ਦੇਖਦੇ ਆ ਕੌਣ ਬਾਜੀ ਮਾਰਦਾ। ਇੱਕ ਪਾਸੇ ਕਰਨ ਤੇ ਦੂਜੇ ਪਾਸੇ ਜੱਗੀ, ਸਾਡਾ ਭਰਾ ਜੱਗੀ।
ਮੋਬਾਈਲ ਮੂਲ ਫੜਾ ਦਿਓ, ਤੂੰ ਵੀ ਫੜਾ ਦੇ ਮੋਬਾਈਲ ਆਪਦਾ।
ਕਹਿੰਦੇ ਮੋਬਾਈਲ ਤੇ ਪਰਸ ਸਾਡੇ ਭਰਾ ਨੇ ਫੜਾ ਚੁੱਕੇ। ਓਕੇ ਭਰਾ ਕਰਨ
ਭਾਈ ਇੱਧਰ ਆਉਂਗੇ ਬਾਅਦ ਚ ਤੁਸੀਂ?
ਯਾਰ ਦੇਖੀ। ਲੈ ਵੀ ਕਹਿੰਦੇ ਮੁੰਡਿਆਂ ਨੂੰ ਥੋੜਾ ਜਿਹਾ ਇੰਟਰੋਡਕਸ਼ਨ ਦੇ ਰਹੇ ਨੇ ਵੀ ਬ੍ਰੇਕ Race ਕਿੱਦਾਂ ਚਲਾਉਣੀ ਆ, ਕਿੱਦਾਂ ਬ੍ਰੇਕ ਲਾਉਣੇ ਆ, ਥੋੜਾ ਜਿਹਾ ਬੰਦਿਆਂ ਨੂੰ ਕਰ ਰਹੇ ਨੇ, ਸੂਚਿਤ ਕਰ ਰਹੇ ਆ। Okay bro, best of luck.
2 3। ਉਹ ਲੈ ਗਿਆ, ਉਹ ਲੈ ਗਿਆ, ਰਵਿੰਦਰ ਲੈ ਗਿਆ।
ਲੈ ਵੀ ਕਹਿੰਦੇ ਮੁੰਡੇ ਆ ਰਹੇ ਆ। ਕੌਣ ਆ ਬਾਈ ਮੂਹਰੇ? ਪਹਿਲਾ ਗੇੜਾ ਗਾ। ਲੈ ਵੀ ਕਹਿੰਦੇ ਕਰਨ ਆ ਬਾਈ ਮੂਹਰੇ ਹਜੇ ਤੱਕ ਕਰਨ ਤੇ ਦੇਖੋ ਕੀ ਬਣਦਾ। ਲੈ ਵੀ ਕਰਨ ਮੂਹਰੇ ਆ ਸਾਡਾ।
ਮੈਂ ਕੱਟ ਗਿਆ।
ਓਏ ਲੈ ਵੀ ਕਹਿੰਦੇ ਦੂਜੇ ਗੇੜੇ ਸਾਡਾ ਭਰਾ ਜੱਗੀ।
ਓਏ, ਉਹ ਜੱਗੀ ਆ ਗਿਆ ਓਏ। ਕੱਟ ਗਿਆ ਓਏ ਤੇ ਕੱਟ ਕਿਵੇਂ ਗਿਆ ਇਹਨੂੰ ਓਏ?
ਉਹਨੇ ਹੌਲੀ ਕਰ ਲਈ ਬਾਈ, ਇੱਕ ਸਕਿੰਟ ਦੀ ਗੇਮ ਆ।
ਇੱਕ ਸਕਿੰਟ 'ਚ ਹੀ ਹੋਇਆ ਨਾ, ਜਿਹੜਾ ਹੌਲੀ ਕਰ ਗਿਆ ਵਾ ਗਿਆ।
ਫੇਰ ਨਹੀਂ। ਲੈ ਵੀ ਪਹਿਲੇ ਗੇੜੇ ਕਰਨ
ਓਏ ਜੱਗੀ ਆ, ਜੱਗੀ ਆ। ਓਏ ਯਾਰ, ਓਏ ਹੱਥ ਖੜਾ ਕਰ ਦੇ, ਹੱਥ ਖੜਾ ਕਰ ਦੇ ਓਏ। ਚੱਲ ਕਰੀ ਕਰੀ ਕਰੀ, ਉਹਨਾਂ ਵਾਂਗੂ ਕਰੀ। ਓਏ ਹੱਥ ਹੱਥ ਖੜਾ ਕਰ ਦੇ। ਉੱਡੀ ਨੂੰ। ਓਏ ਆਊਟ ਆ ਤੂੰ ਤਾਂ, ਆਊਟ ਆ ਓਏ, ਆਊਟ ਆ।
ਓਏ ਆਈ ਸ਼ਹਿਰ ਲੰਡਨ ਤੋਂ।
ਓ ਰੋਕੀ ਨਾ, ਰੋਕੀ ਨਾ, ਰੋਕੀ ਨਾ, ਜਾਣ ਦੇ ਓ, ਜਾਣ ਦੇ।
ਚਲੋ ਬਾਈ ਆਪਾਂ ਵੀ ਪਹਿਨੀ ਹੈਲਮਟ। ਲੈ ਵੀ ਕਹਿੰਦੇ ਬਹੁਤ ਹੀ ਜ਼ਬਰਦਸਤ ਮੁਕਾਬਲਾ ਸੀ ਦੋਨੇ ਆ। ਕੋਈ ਗੱਲ ਨਹੀਂ, ਜਿੱਤ ਹਾਰ ਬਣਦੀ ਆਈ ਆ।
ਰੈਡੀ ਗੋ। ਕਹਿੰਦੇ ਕੱਲ ਨੂੰ ਲੱਗੂਗਾ ਮੈਚ ਜੀਜਾ ਜੀ ਦਾ ਜੱਗੀ ਦਾ ਆਪਸ ਚ ਫਸਟ ਦਾ, ਸਾਡਾ ਲੱਗੂਗਾ ਸੈਕਿੰਡ ਦਾ।
ਸਾਡਾ ਫਾਈਨਲ, ਸਾਡਾ ਫਾਈਨਲ,
ਤੁਹਾਡਾ ਫਾਈਨਲ ਆ, ਸਾਡਾ ਸੈਕਿੰਡ ਪਲੇਸ ਦਾ। ਤੇ ਨਿਆਰਾ ਨਿਆਰਾ ਆਊਗਾ ਕੱਲ ਨੂੰ ਵੀ।
ਤੁਹਾਡਾ ਤੀਜੇ ਚੌਥੇ ਦਾ।
ਤੇ ਕਿਉਂਕਿ ਅੱਜ ਲਾਉਂਦੇ ਲਾਉਂਦੇ ਨਹੀਂ, ਲਾਉਂਦੇ ਅਸੀਂ ਅੱਜ ਹੀ ਸੀ, ਉਹ ਅੱਜ ਹੁਣ ਹੋ ਗਏ ਲੇਟ ਜ਼ਿਆਦਾ, ਇਹਨਾਂ ਨੇ ਕਰਨਾ ਸੀ ਬੰਦ, ਉਹ ਵੀ ਲਿਹਾਜ਼
ਏ ਬਾਈ
ਕਿ ਛੁੱਟੀ,
ਕਰਕੇ ਆ ਸਾਰਾ ਮਾਹੌਲ ਵਗ ਗਿਆ। ਆ ਰਹਿ ਗਏ, ਅਸਤਰਾਂ ਰਹਿ ਗਏ ਜਿਵੇਂ।
ਤਰ੍ਹਾਂ ਰਹਿ ਗਏ ਤਰ੍ਹਾਂ।
ਹੁਣ ਚੱਲਦੇ ਆ ਪਿੰਡ। ਤੇ ਬਲੌਗ ਬਹੁਤ ਹੀ ਘੈਂਟ ਰਿਹਾ, ਇਹ ਦੇਖਿਓ ਜਰੂਰ, ਇਹ ਛੇਤੀ ਕਰ ਦਿੰਨੇ ਅਪਲੋਡ। ਤੇ ਓਕੇ, ਹਾਂਜੀ ਮੇਰੇ ਵੀਰੋ, ਤੇ ਕਰਕੇ ਰਾਈਡਿੰਗ
ਸਾਡੇ ਬਾਈ ਓਏ ਸਾਈਡ ਤੋਂ।
ਹੁਣ ਚੱਲੇ ਅਸੀਂ ਘਰੇ ਤੇ ਪਿੰਡ ਨੂੰ।
ਪਿੰਡ ਨੂੰ।
ਬਹੁਤ ਨਜ਼ਾਰਾ
ਆਇਆ, ਸਿਰਾ ਗੱਲਬਾਤ ਹੋ ਗਈ।
ਸਿਰਾ ਗੱਲਬਾਤ
ਆ ਫਨ ਕੀਤਾ, ਫਨ ਦੀ ਵੀ ਫਨ ਕਰ
ਬੜਾ ਫਨ ਕਰਿਆ ਤੇ ਗੱਲ ਆ ਸਹੀ। ਬਹੁਤ ਵਧੀਆ ਨਜ਼ਾਰਾ ਆਇਆ, ਜਮਾ ਬੰਦ ਹੀ ਹੋਣ ਲੱਗੀ ਸੀ ਗੱਡੀ।
ਤੇ ਚਲੋ ਹੁਣ ਕਰਦੇ ਆ ਇਹ ਵਲੌਗ ਖਤਮ।
ਤੇ ਕੱਲ ਨੂੰ ਮਿਲਦੇ ਨਵੇਂ ਵਲੌਗ ਨਾਲ।